ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਪੂਰੀ ਚੌਕਸ ਨਜ਼ਰ ਆ ਰਹੀ ਹੈ ਤੇ ਅਜਿਹੀ ਗੈਂਗਸਟਰਾਂ ਦੇ ਖਿਲਾਫ ਢੁਕਵੀਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅਜਿਹਾ ਹੀ ਮਾਮਲਾ Khemkaran ਦੇ ਪਿੰਡ ਭੂਰਾ ਕੋਨਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪ੍ਰਭ ਦਾਸੂਵਾਲ ਨਾਮਕ gangster ਦੇ ਦੋ ਗੁਰਗਿਆਂ ਤੇ ਪੁਲਿਸ ਦੀ ਮੁੱਠਭੇੜ ਹੋਣ ਦੀ ਖਬਰ ਹੈ। ਦੱਸ ਦਈਏ ਕਿ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੌਰਾਨ gangster ਪ੍ਰਭ ਦਾਸੂਵਾਲ ਦੇ ਦੋ ਗੁਰਗੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਲੱਤ ਦੇ ਵਿੱਚ ਪੁਲਿਸ ਵੱਲੋਂ ਚਲਾਈ ਗਈ ਗੋਲੀ ਲੱਗੀ ਹੈ।
ਉਹਨਾਂ ਤੋਂ ਸੜਕ ਜਾਂਦੀ ਹੈ ਲਿੰਕ ਰੋਡ ਛੋਟੀ। ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕਰਨ ਜਾ ਰਹੀ ਸੀ ਕਿਸੇ ਪਾਸੇ। ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਵੀ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੀ ਡਿੱਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ, ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ, ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ। ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ, ਇਹਨਾਂ ਦੇ ਬਰਖਲਾਫ ਪਹਿਲਾਂ FIR number 9 14/2/2025 ਨੂੰ ਰਜਿਸਟਰਡ ਕੀਤੀ ਗਈ ਸੀਗੀ। ਤੁਸੀਂ ਜਾਣਦੇ ਹੋ ਤੁਹਾਡੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ, ਇਹਦਾ ਪੈਟਰੋਲ ਪੰਪ ਆ। ਇਹਨਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫਿਰੌਤੀ ਮੰਗੀ ਸੀਗੀ। ਜਿਹੜੇ ਇਹ ਦੋਵੇਂ ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ, ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ, ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ। ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ। ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਿਰੌਤੀਆਂ ਮੰਗਦੇ ਸੀਗੇ, ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ।
ਹੁਣ ਸਰ ਰਿਕਵਰ ਕੀ ਹੋਇਆ?
ਇਹਨਾਂ ਕੋਲ ਇੱਕ 32 ਬੋਰ ਵੈਪਨ ਰਿਕਵਰ ਹੋਇਆ, ਦੋ ਜਿੰਦਾ ਰੌਂਦ ਰਿਕਵਰ ਹੋਇਆ, ਜਿਹੜੇ ਤਿੰਨ ਚੱਲੇ ਹੋਏ ਨੇ ਖੋਲ ਉਹ ਰਿਕਵਰ ਹੋਏ ਨੇ ਜੀ।